ਹਲਾਜੀ ਮੈਂ ਕੀ ਕਹਿਣਾ ਚਾਹੁੰਗਾ ਕਿਵੇਂ ਘਟਨਾ ਵਾਪਰੀ ਆ ਤੁਹਾਡਾ ਕੀ ਲੱਗਦਾ ਸੀ ਜੀ ਮੇਰਾ ਭਰਾ ਲੱਗਦਾ ਸੀ ਮੇਰਾ ਭਰਾ ਲੱਗਦਾ ਸੀ ਜੀ ਬਲਵੀਰ ਸਿੰਘ ਹੀ ਇਹਨਾਂ ਨੇ ਸ਼ਹਾਦਤ ਰਾਖ ਕੇ ਹੀ ਇਹ ਮਰਵਾਇਆ ਗਿਆ ਜੀ ਇਹ ਮੇਰੇ ਭਝਾਈ ਦਾ ਹੱਥ ਵੀ ਹੈ ਤੇ ਇਹਨਾਂ ਦਾ ਵੀ ਹੈ ਕੀ ਤਰੇ ਭਝਾਈ ਦੇ ਤੰਤਰੀਕ ਦਾ ਕੋ ਰਿਲੇਸ਼ਨਸ਼ਿਪ ਨਾਲ ਕੀ ਸੀ ਇਹ ਹੁੰਦੀ ਜਾਂਦੀ ਸੀਗੀ 3 ਸਾਲਾਂ ਤੋਂ ਜੀ ਰਾਤ ਨੂੰ ਆਉਂਦੀ ਸੀਗੀ ਇੱਥੇ ਰੋਜ਼ ਸਵੇਰ ਚਲੀ ਜਾਂਦੀ ਸੀਗੀ ਜਦੋਂ ਮੇਰਾ ਭਰਾ ਕੰਮ ਤੇ ਆ ਜਾਂਦਾ ਸੀਗਾ ਜੀ ਉਦੋਂ ਇਹ ਆ ਜਾਂਦੀ ਸੀਗੀ ਵੇਰ ਆਪਣੇ ਸ਼ਾਹਨੋਂ ਫੇਰ ਆ ਜਾਂਦੀ ਸੀ ਜੀ ਰਾਤ ਨੂੰ ਆਉਂਦੀ ਸੀ ਇਹਨਾਂ ਦੀ ਆਫਟ ਕੀ ਰਿਲੇਸ਼ਨ ਸੀ ਕੋਈ ਇਹਨਾਂ ਦੀ ਕੋਈ ਹੋਊਗਾ ਜੀ ਸੰਬੰਧ ਫੇਰ ਹੀ ਆਉਂਦੀ ਸੀ ਜੀ ਇਹ ਪਹਿਲਾਂ ਕਹਿੰਦੀ 5 ਸਾਲਾਂ ਤੋਂ ਸਾਡੇ ਪੇਲੇਆਂ ਸੀਗੇ ਜੀ ਉਦੋਂ ਬਾਅਦ ਗੱਦੀ ਗੁੱਦੀ ਦਾ ਕੰਮ ਕਰਦੇ ਸੀ ਚੇਲੇ ਬਣੇ ਦਾ ਜੀ ਉਦੋਂ ਬਾਅਦ ਇਹ ਆ ਕੰਮ ਹੋ ਗਿਆ ਕਿੰਨੇ ਕਿ ਕਿੰਨੇ ਦਿਨਾਂ ਤੋਂ ਗੈਰਚੀ ਤੇਰਾ ਭਰਾ ਸੀ ਇਹ ਗੈਪ 7 ਦਿਨਾਂ ਦਾ ਜਿਸ ਜਗ੍ਹਾ ਦਾ ਭਾਲ ਕਰੇ ਸਾਰੇ ਭਾਲਤ ਕਰੀਏ ਸੀ ਸਾਨੂੰ ਕਿਤੇ ਨਹੀਂ ਮਿਲਿਆ ਜੀ ਫਿਰ ਇਹਦਾ ਫੋਨ ਆ ਕਢਾਇਆ ਜੀ ਕੋਈ ਲੋਕੇਸ਼ਨ ਵਗੈਰਾ ਜੀ ਕੋਈ ਹੋਰ ਜੀ ਾਨੂੰ ਫੇਰ ਪਤਾ ਲੱਗਿਆ ਇਹ ਸੀ ਤਾਂ ਸਾਰੇ ਪਾ ਲੈਂਦੇ ਰਿਸ਼ਤੇ ਰਸਤੇ ਤਰ੍ਹਾਂ ਦੀ ਚੀਜ਼ ਸਾਨੂੰ ਕਿਤੇ ਨਹੀਂ ਮਿਲਾਈ ਅਕਸਰ ਨੂੰ ਇੱਥੇ ਦਬਰ ਕੋਣ ਪਿੱਛੇ ਕਿ ਬੱਚੇ ਕਿੰਨੇ ਆ ਦੋ ਆਈ ਉਹਦੇ ਬੱਚੇ ਉਹ ਕੀ ਮੰਗ ਕੀ ਆ ਤੁਹਾਡੀ ਸਾਨੂੰ ਸੰਭਲਣਾ ਚਾਹੀਦਾ ਇਹ ਗਰੀਬ ਬੰਦੇ ਆ ਦੋ ਜਿਵਾਕ ਆਈ ਉਹਦੇ ਇਨਸਾਫ ਚਾਹੀਦਾ ਸਾਨੂੰ ਪਰ ਤੋੜੀ ਸਜ਼ਾ ਹੋਣੀ ਚਾਹੀਦੀ

ਕ੍ਰਾਈਮ ਨੂੰ ਨਤਪਾਂਤ ਸਬੰਧੀ ਜਿਹੜਾ ਹੈਗਾ ਚਲਾਈ ਮੁਹਿੰਮ ਦੇ ਤਹਿਤ ਇਹ ਅੱਜ ਇੱਕ ਜਿਹੜਾ ਹੈਗਾ ਕੱਲ ਮਿਤੀ ਜਿਹੜਾ 23 11 24 ਨੂੰ ਇੱਕ ਜਿਹੜਾ ਆ ਕੇ ਵਿਅਕਤੀ ਨੇ ਜਿਹੜਾ ਪ੍ਰਲਾਦ ਸਿੰਘ ਨਾਮ ਦਾ ਹੈਗਾ ਉਹਨੇ ਇੱਕ ਬਿਆਨ ਐਸ ਐਚਓ ਤਲਵੰਡੀਬਾਸ ਦਰਜ ਕਰਵਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ 18 11 24 ਦਾ ਜਿਹੜਾ ਹੈਗਾ ਘਰੋਂ ਗਾਇਬ ਹੈ ਤੇ ਉਹ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਹੈਗਾ ਇਦੀ ਘਰਾੜੀ ਤੇ ਕੁਝ ਹੋਰ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਲਕੋਚ ਪੋਕੇ ਮਾਰ ਦੇਣ ਦੀ ਨੀਅਤ ਦੇ ਨਾਲ ਲਕੋਚ ਪੋਕੇ ਰੱਖਿਆ ਹੋਇਆ ਜਿੱਤੇ ਕਾਰਵਾਈ ਕਰਦੇ ਹੋਏ ਐਸਟੀਯੂ ਸਾਹਿਬ ਤਲਵੰਡੀ ਨੇ ਇੱਕ ਮੁਕੱਦਮਾ ਨੰਬਰ 210/24 ਅੰਡਰ ਸੈਕਸ਼ਨ 140 140 1 3 5 ਬੀਐਨਐਸ ਪੀਐਸ ਤਲਵੰਡੀ ਜਿਹੜਾ ਹੈਗਾ ਦਰਜ ਰਿਸ਼ਤਰ ਕੀਤਾ ਸੀ ਜਿਹਦੇ ਤੇ ਫਿਰ ਇਹਨਾਂ ਨੇ ਅੱਗੇ ਕਾਰਵਾਈ ਕਰਦੇ ਹੋਏ ਬਹੁਤ ਘੱਟ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਤਕਨੀਕੀ ਜਿਹੜਾ ਹੈਗਾ ਸਹਾਰਾ ਲੈ ਕੇ ਜਿਹੜਾ ਹੈਗਾ ਟੈਕਨੀਕ ਦਾ ਤੇ ਉਸ ਤੋਂ ਇਲਾਵਾ ਆਪਣੇ ਇਹਨਾਂ ਨੇ ਹਿਊਮਨ ਸਰਸਿਸ ਵਗੈਰਾ ਲਗਾਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਾ ਕੇ ਉਹਦੇ ਸਬੰਧ ਚ ਇਹ ਪਤਾ ਕੀਤਾ ਜਿਹੜਾ ਉਹਦੇ ਵਿੱਚ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਹਦੀ ਜਿਹੜੀ ਹੈਗੀ ਹੈ ਘਰ ਵਾਲੀ ਸੁਖਵੀਰ ਕੌਰ ਵਾਈਫ ਬਲਵੀਰ ਸਿੰਘ ਮਹਤਮ ਤੇ ਇਹਦੀ ਇੱਕ ਜਿਹੜੀ ਹੈਗੀ ਐ ਇਹਦੀ ਵਾਈਫ ਦੀ ਸਹੇਲੀ ਹੈਗੀ ਐ ਐ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਇਹਨਾਂ ਨੇ ਆਪਸ ਵਿੱਚ ਹਮਸ਼ਵਰਾ ਹੋ ਕੇ ਜਿਹੜਾ ਹੈਗਾ ਵੀ ਇਹਨੂੰ ਜਿਹੜਾ ਹੈਗਾ ਉਹ ਮਾਰ ਦਿੱਤਾ ਤੇ ਮਾਰ ਕੇ ਤੇ ਆਪਣੇ ਬਾਕੀ ਸਾਥੀਆਂ ਕੁਲਵਿੰਦਰ ਸਿੰਘ ਸਨ ਆਫ ਭੰਗਾ ਸਿੰਘ ਵਾਸੀ ਨਰੰਗ ਜਿਹੜਾ ਇਹਦਾ ਪਤੀ ਲੱਗਦਾ ਗੁਰਪ੍ਰੀਤ ਕੌਰ ਦਾ ਤੇ ਲੀਲਾ ਸਿੰਘ ਸਨ ਆਫ ਤੇਜ ਸਿੰਘ ਵਾਸੀ ਗਾਟਵਾਲੀ ਇਹ ਇਹਦਾ ਪਿਤਾ ਲੱਗਦਾ ਤੇ ਇੱਕ ਇਹਦੀ ਮਾਸੀ ਸੀਗੀ ਗੁਰਪ੍ਰੀਤ ਕੌਰ ਦੀ ਵੀਰਪਾਲ ਕੌਰ ਹਰਵਿੰਦਰ ਵਾਈਫ ਆਫ ਹਰਵਿੰਦਰ ਸਿੰਘ ਰੈਜ਼ੀਡੈਂਟ ਆਫ ਘਾਟਵਾਲੀ ਫਿਰ ਇਹਨਾਂ ਦੇ ਨਾਲ ਲੈ ਕੇ ਇਹਨਾਂ ਨੂੰ ਆਪਸ ਵਿੱਚ ਹਮਾਸ਼ਵਰਾ ਹੋ ਕੇ ਇਹਨਾਂ ਨੇ ਇੱਥੇ ਗੱਡਾ ਪੱਟ ਕੇ ਇਹਨੂੰ ਜਿਹੜਾ ਹੈਗਾ ਉਹ ਉੱਥੇ ਦਬਾਤਾ ਜਿਹਦੀ ਅਸੀਂ ਇਹਦੇ ਵਿੱਚ ਡੈੱਡ ਬੋਡੀ ਅੱਜ ਰਿਕਵਰ ਕੀਤੀ ਹੈ ਤੇ 103 ਬੀਐਨਐਸ ਤਾਇ ਇਹਦੇ ਵਿੱਚ ਵਾਦਾ ਕੀਤਾ ਹੈ ਇਹਦੇ ਵਿੱਚ ਦੋ ਦੋਸ਼ਨਾ ਜਿਹੜੀਆਂ ਹੈਗੀਆਂ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਨਰ ਵਸੀ ਨਰੰਗ ਹਾਲ ਘਾਟ ਵਾਲੀ ਤੇ ਇੱਕ ਇਹਦੀ ਮ੍ਰਿਤਕ ਦੀ ਘਰ ਵਾਲੀ ਸੁਖਵੀਰ ਕੌਰ ਇਹ ਦੋਨਾਂ ਨੂੰ ਜਿਹੜਾ ਹੈਗਾ ਰੈਸ਼ ਕਰ ਲਿਆ ਤੇ ਬਾਕੀ ਦੋਸ਼ੀਆਂ ਦੀ ਜਿਹੜੀ ਹੈਗੀ ਆ ਉਹ ਪੱਲ ਜਾਰੀ ਹੈ ਇਹ ਤੁਸੀਂ ਕਹੇ ਫੁੱਟ ਡੂੰਘਾ ਦੱਬਿਆ ਸੀ ਤੁਸੀਂ ਗੱਡਾ ਪ੍ਰਸਾਸ ਨੂੰ ਕਰਵਾਇਆ ਕਿੰਨਾ ਢੋਆ ਬੱਟਾ ਹੋਇਆ ਸੀਗਾ ਇਹ ਨੀਅਰ ਅਬਾਊਟ ਦੇਖੋ 6 ਤੋਂ 7 ਫੁੱਟ ਦੇ ਤੱਕ ਜਿਹੜਾ ਹੈਗਾ ਇਹ ਡੂੰਘਾ ਸੀਗਾ ਜਿਹੜਾ ਜਿਹਦੇ ਵਿੱਚ ਇਹਨਾਂ ਨੇ ਪੱਲੀ ਦੇ ਵਿੱਚ ਇੱਕ ਲੁਭੇਟ ਕੇ ਇਹਨੂੰ ਜਿਹੜਾ ਹੈਗਾ ਲੰਦਾ ਪਿਆ ਹੋਇਆ ਸੀਗਾ ਸਰ ਇਹ ਰਾਤ ਸਮੇ ਹੋਇਆ ਕੰਮ ਸਰ ਕਿਉਂਕਿ ਇਹ ਪਿੰਡ ਦੇ ਵਿਚਕਾਰ ਹੈ ਲੱਗਦਾ ਸਾਨੂੰ ਦਿਨੇ ਹੋਇਆ ਜਾਂ ਰਾਤ ਨੂੰ ਹੋਇਆ ਇਹ ਕੰਮ ਇਹਦੇ ਬਾਰੇ ਹੱਲੇ ਦੇਖੋ ਸਰਸਰੀ ਪਹਿਲੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਇਹਨੂੰ ਪੁੱਛਿਸ਼ ਕਰਾਂਗੇ ਕਿ ਕਿਸ ਟਾਈਮ ਕਿਸ ਤਰ੍ਹਾਂ ਇਹ ਜਿਹੜਾ ਹੈਗਾ ਕਿਸ ਟਾਈਮ ਅਮਲ ਵਿੱਚ ਲਿਆਂਦਾ ਜਿਹੜਾ ਇਹ ਕੰਮ ਮੋਢਲੀ ਪੁੱਛਗੇ ਇਸ ਦਰਾਨ ਕੀ ਮੰਨਿਆ ਇਹਨਾਂ ਨੇ ਜੀ ਤੁਸੀਂ ਮੋਢਲੀ ਪੁੱਛਗੇ ਇਸ ਦਰਾਨੇ ਇਹੀ ਮੰਨਿਆ ਹੈਗਾ ਕਿ ਇਹ ਜਿਹੜਾ ਮ੍ਰਿਤਕ ਹੈਗਾ ਬਲਬੀਰ ਸਿੰਘ ਇਨੂੰ ਇਹਨੇ ਗੁਰਪ੍ਰੀਤ ਕਰਨ ਨੇ ਦੱਸਿਆ ਹੈਗਾ ਵੀ ਇਹਨੂੰ ਇਹਨੇ ਬੰਦੇ ਸਿਰ ਘਰ ਬੁਲਾ ਲਿਆ ਘਰ ਬੁਲਾ ਕੇ ਤੇ ਇਹਦੇ ਸਿਰ ਵਿੱਚ ਪਹਿਲਾਂ ਘੋਟਣਾ ਮਾਰਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਜਦੋਂ ਇਹ ਡਿੱਗ ਪਿਆ ਮਹਿਸ਼ ਹੋ ਗਿਆ ਤੇ ਇਹਨੂੰ ਜਿਹੜਾ ਹੈ ਦਤਰਾ ਨਾਲ ਵੱਢ ਕੇ ਤੇ ਆਪਣੀ ਜਿਹੜੀ ਹੈਗੀ ਐ ਇਹਦੀ ਘਰ ਵਾਲੀ ਸੁਖਵੀਰ ਕੌਰ ਹੈਗੀ ਆ ਉਹ ਵੀ ਇਹਦੀ ਪੂਰੀ ਸਲਾਹ ਦੇ ਵਿੱਚ ਰਜਾਮੰਦ ਸੀਗੀ ਤੇ ਉਹ ਵੀ ਇਹਨੂੰ ਕਹਿੰਦੀ ਸੀਗੀ ਵੀ ਇਹਨੂੰ ਆਪਾਂ ਜਿਹੜਾ ਹੈਗਾ ਮਕਾਣਾ ਹੈਗਾ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਉਹਨੂੰ ਜਿਹੜਾ ਹੈਗਾ ਕੱਟਾ ਦਾ ਬਕੀੜਾ ਹੈਗਾ ਕੱਟ ਕੇ ਉਹ ਦਬਾਤਾ ਰੰਜਿਸ਼ ਕੀ ਸੀ ਸਰ ਰੰਜਿਸ਼ ਨੇ ਇਹਦੇ ਵਿੱਚ ਜਿਹੜਾ ਹੈਗਾ ਕੁਝ ਜੋ ਮੁੱਢਲੀ ਤਫ਼ਤੀਸ਼ ਸਾਨੂੰ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੀ ਗੁਰਪ੍ਰੀਤ ਕੌਰ ਹੈਗੀ ਹੈ ਤੇ ਇੱਕ ਸੁਖਵੀਰ ਕੌਰ ਇਹਨਾਂ ਦਾ ਆਪਸ ਵਿੱਚ ਗਹਿਰਾ ਸਬੰਧ ਸੀਗਾ ਇਹ ਸੇਧੀਆਂ ਸੀਗੀਆਂ ਬਹੁਤ ਗੋੜੀਆਂ ਤੇ ਉਹਦੇ ਸਬੰਧ ਚ ਉਹ ਇਹਨੂੰ ਰੋਕਦਾ ਸੀਗਾ ਇਹਦੇ ਕੋਲ ਜਾਣ ਤੋਂ ਤੇ ਜਿਹਦੇ ਕਰਕੇ ਇਹਨਾਂ ਨੇ ਫਿਰ ਉਹਦੇ ਤੋਂ ਖਫਾ ਹੋ ਕੇ ਤੇ ਉਹਨਾਂ ਨੇ ਸਲਾਹ ਬਣਾਈ ਤੇ ਸਲਾ ਬਣਾ ਕੇ ਉਹਦਾ ਜਿਹੜਾ ਹੈਗਾ ਕਤਲ ਨੂੰ ਅੰਜਾਮ ਦੇਤਾ। ਇਹ ਚੇਲਪਣੇ ਦਾ ਕੰਮ ਕਰਦੀ ਜਿਹੜੀ ਇਹ ਗੁਰਪ੍ਰੀਤ ਹਾਂ ਇਹ ਪਤਾ ਲੱਗਿਆ ਵੀ ਇਹ ਕਾਰਪ੍ਰੀਤ ਕਾਰ ਜਿਹੜੀ ਇਹ ਪੁਛਾ ਪਛਾਂ ਦਾ ਕੰਮ ਕਰਦੀ ਹੈ ਪਿੰਡਗਾਠ ਵਾਲੀ ਵਿਖੇ। ਇਹਦੇ ਵਿੱਚ ਅਗਲੀ ਜਿਹੜੀ ਹੈਗੀ ਇਹਨੂੰ ਬਾਕੀ ਵੀ ਪੁਛਕਿਛ ਕਰਾਂਗੇ ਤੇ ਇਹਦੇ ਵਿੱਚ ਜਿਹੜੇ ਬਾਕੀ ਕੋਈ ਹੋਰ ਜੇ ਕਿਸੇ ਦੀ ਵੀ ਸ਼ਮੂਲੀਅਤ ਕੋਈ ਪਾਈ ਜਾਂਦੀ ਹੈਗੀ ਆ ਉਹਨੂੰ ਵੀ ਸ਼ਕਤੀ ਨਾਲ ਜਿਹੜਾ ਹੈਗਾ ਟਰੇਸ ਕਰਕੇ ਤੇ ਸਲੱਖਾਂ ਦੇ ਪਿੱਛੇ ਜਿਹੜਾ ਹੈਗਾ ਭੇਜਿਆ ਗਿਆ